ਕਿ ਤੁਹਾਨੂੰ ਪਤਾ ਹੈ ਕਿ ਅਰਦਾਸ ਵਿੱਚ ਅਸੀਂ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਕਿਉਂ ਕਹਿੰਨੇ ਆ ਚੌਂਕੀਆਂ ਦਾ ਇਤਿਹਾਸ ਕੀ ਏ ਝੰਡੇ ਕਿੰਨੂੰ ਕਿਹਾ ਜਾਂਦਾ ਹੈ ਬੁੰਗਿਆਂ ਦਾ ਇਤਿਹਾਸ ਕੀ ਏ ਚੌਂਕੀ ਦਾ ਵੈਸੇ ਅਖਰੀ ਅਰਥ ਹੁੰਦਾ ਏ ਜਦੋਂ ਚਾਰ ਸਿੰਘ ਰਲ ਕੇ ਕੀਰਤਨ ਕਰਦੇ ਤੇ ਉਹਨੂੰ ਵੀ ਚੌਂਕੀ ਕਹਿੰਦੇ ਦੂਸਰਾ ਰਾਗਾਂ ਦਾ ਸਮਾਪ ਹੁੰਦਾ ਬਿਲਾਵਲ ਦੀ ਚੌਂਕੀ ਪਾਪ ਜਿਹੜੇ ਰਾਗ ਨੂੰ ਜਿਹੜੇ ਸਮੇਂ ਵਿੱਚ ਰਾਗੀ ਸਿੰਘ ਗਾਉਂਦੇ ਸਨ ਉਹਨੂੰ ਚੌਂਕੀ ਪਰ ਜਦ ਚੌਂਕੀ ਦਾ ਇਤਿਹਾਸ ਏ ਜਿਵੇਂ ਆਪਾਂ ਹੁਣ ਰਲ ਕੇ ਨਾ ਪ੍ਰਭਾਤ ਕੀਰਿਆ ਜਦੋਂ ਕੱਢਦੇ ਆ ਦੋ ਹਿੱਸਿਆਂ ਚ ਆਪਾਂ ਸ਼ਬਦ ਜੋਟੀਆਂ ਚ ਪੜੀਦੇ ਨੇ ਭਈ ਇੱਕ ਦੋ ਪੁਰਾਣੀ ਇੱਕ ਪਾਸੇ ਪੜਦਾ ਬਾਕੀ ਸੰਗਤ ਪਿੱਛੇ ਪੜਦੀ ਏ ਉਹਨਾਂ ਨੂੰ ਕਹਿਦਾ ਪਈ ਚੌਂਕੀਆਂ ਹੋਇਆ ਕਿ ਜਦੋਂ ਗੁਰੂ ਘਰ ਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਗਵਾਲੀਅਰ ਦੇ ਕਿਲੇ ਵਿੱਚ ਨજરਬੰਦ ਸੀ ਇਸ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਨੇ ਸਾਰੀ ਸੰਗਤ ਨੂੰ ਮਹਾਰਾਜ ਨਾਲ ਜੋੜਨ ਲਈ ਪ੍ਰੇਰਣ ਲਈ ਵੀ ਗੁਰਬਾਣੀ ਨਾਲ ਵੀ ਜੁੜਾਂਗੇ ਸਾਰੀ ਕੌਮ ਜਾਗ ਇਹ ਵੀ ਰਹੇਗੀ ਉਹਨਾਂ ਨੇ ਕਿਹਾ ਸੀ ਕਿ ਚੌਂਕੀਆਂ ਪ੍ਰਾਰੰਭ ਕਰੋ ਮਤਲਬ ਮਹਾਰਾਜ ਦੇ ਕੁਝ ਸ਼ਬਦ ਲੈ ਕੇ ਉਹਨਾਂ ਨੂੰ ਗਾ ਕੇ ਸੰਗਤ ਜਿਹੜੀ ਹੈ ਉਪਰ ਕਰਮਾਂ ਕਰਦੀ ਕਰਦੀ ਖਰਮੰਦਰ ਸਾਹਿਬ ਦੇ ਦਰਵਾਜੇ ਤੇ ਪਹੁੰਚਦੀ ਸੀ ਇਸੇ ਤਰ੍ਹਾਂ ਪਿੰਡਾਂ 'ਚ ਵੀ ਸੰਗਤਾਂ ਜਿਵੇਂ ਅੱਜਕੱਲ ਪ੍ਰਵਾਦ ਫੇਰੀਆਂ ਜਾਂ ਜੋਟੀਆਂ ਦੇ ਸ਼ਬਦ ਪੜਦੇ ਨਗਰਾਂ-ਨਗਰਾਂ ਵਿੱਚ ਫਿਰਨਾ ਕੋਈ ਸੰਗਤ ਗਵਾਲੀਰ ਦੇ ਕਿਲੇ ਤੱਕ ਜਾਂਦੀ ਸੀ ਜਦੋਂ ਗੁਰੂ ਘਰ ਗੋਵਿੰਦ ਪਾਤਸ਼ਾਹ ਮਹਾਰਾਜ ਗਵਾਲੀਰ ਦੇ ਕਿਲੇ 'ਚ ਵਾਪਸ ਅੰਮ੍ਰਿਤਸਰ ਆਏ ਸੀ ਨਾ ਤੇ ਉਹ ਦਿਨ ਸ਼ਾਮਾਂ ਨੂੰ ਦੇਖਿਆ ਕਿ ਕੁਝ ਸੰਗਤ ਰੜਕੇ ਨਾ ਪ੍ਰਕਰਮਾਂ ਜਿਸ ਤਰ੍ਹਾਂ ਸ਼ਬਦ ਚੋਂ ਕੀ ਕੱਢ ਕੇ ਬੜੇ ਪਿਆਰ ਨਾਲ ਸ਼ਬਦ ਗਾ ਰਹੀ ਸੀ ਅਗਲੇ ਦਿਨ ਆਈ ਨਾ ਤੇ ਮਹਾਰਾਜ ਜੀ ਨੇ ਪੁੱਛਿਆ ਕਿ ਤਲ ਜਿਹੜੀ ਸੰਗਤ ਸ਼ਬਦ ਪੜ੍ਹਦੀ ਸੀ ਅੱਜ ਕਿਉਂ ਨਹੀਂ ਪੜ੍ਹਦੀ ਉਹ ਕੀ ਸੀ ਉਹਦਾ ਇਤਿਹਾਸ ਕਿਉਂ ਸ਼ੁਰੂ ਹੋਈ ਸੀ ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਨੇ ਸ਼ੁਰੂ ਕਰਾਈ ਸੀ ਜੀ ਹਰਿਮੰਦਰ ਸਾਹਿਬ ਦੇ ਬੂਹੇ ਤੱਕ ਸ਼ਬਦ ਪੜ੍ਹਦਿਆਂ ਪੜ੍ਹਦਿਆਂ ਜਾਈਦਾ ਸੀ ਬਾਹਰ ਇੱਕ ਲੋਕ ਆਖੇਦਾ ਸੀ ਮਹਾਰਾਜ ਇਹ ਹਰਿਮੰਦਰ ਸਾਹਿਬ ਤੁਹਾਡੇ ਨਾਲ ਹੀ ਸ਼ੋਭਾ ਦਿੰਦੇ ਨੇ ਤੁਸੀਂ ਨਹੀਂ ਤੁਸੀਂ ਆਓ ਛੇਤੀ ਹਰਮੰਦਰ ਸਾਹਿਬ ਵਿੱਚ ਬੈਠੋ ਅਸੀਂ ਤੁਹਾਡੇ ਦਰਸ਼ਨ ਕਰੀਏ ਅੱਜ ਮਹਾਰਾਜ ਆਪជា ਆ ਗਏ ਹੋ ਅੱਜ ਉਹ ਸ਼ਬਦ ਚੌਂਕੀ ਨਹੀਂ ਕੱਢੀ ਗਈ ਮਹਾਰਾਜ ਨੇ ਹੁਕਮ ਕੀਤਾ ਸੀ ਨਹੀਂ ਬਾਬਾ ਬੁੱਢਾ ਸਾਹਿਬ ਉਹ ਚੌਂਕੀ ਤੁਸੀਂ ਪ੍ਰਾਰੰਭ ਕਰੋ ਉਸ ਚੌਂਕੀ ਵਿੱਚ ਜਿਹੜੀ ਸੰਗਤ ਸ਼ਾਮਿਲ ਹੋਏਗੀ ਅਸੀਂ ਵੀ ਚੌਂਕੀ ਵਿੱਚ ਸ਼ਾਮਿਲ ਹੋਇਆ ਕਰਾਂਗੇ ਉਸ ਤੋਂ ਬਾਅਦ ਲਗਾਤਾਰ ਉਹ ਚੌਂਕੀ ਅਜੇ ਤੱਕ ਨਿਕਲਦੀ ਹੂਣੋਂ ਕਦੋਂ ਕਿਵੇਂ ਨਿਕਲਦੀ ਉਹ ਸ਼ਾਮਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਜਿਹੜੇ ਸਿੰਘ ਨੇ ਪਹੁੰਚ ਜਾਂਦੇ ਨੇ ਅਰਦਾਸ ਹੁੰਦੀ ਏ ਅਰਦਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਇੱਕ ਛੋਟਾ ਨਿਸ਼ਾਨ ਸਾਹਿਬ ਦਿੱਤਾ ਜਾਂਦਾ ਏ ਅਰਦਾਸ ਕਰਕੇ ਉਹ ਵਰਥੱਲੇ ਆਉਂਦੇ ਨੇ ਉਹ ਦੋ ਹੀ ਸਿਆੰ ਸ਼ਬਦ ਪੜ੍ਹਦੇ ਨੇ ਜੇ ਤੁਸੀਂ ਵੇਖੋ ਗੋਣ ਦੇ ਨਾ ਸ਼ਬਦ ਪੜਨ ਦਾ ਵੀ ਤਾਂ ਟੰਗ ਲੈ ਬੜੀ ਵਕਰੀ ਜੀ ਆਮ ਬੰਦੇ ਨੂੰ ਤੇ ਪਤਾ ਨਹੀਂ ਲੱਗਦਾ ਜਿਹੜੀ ਪੰਕਤੀ ਪਹਿਲਿਆਂ ਨੇ ਪੜਨੀ ਏ ਉਹ ਹੀ ਪਿੱਛੇ ਲੱਗ ਕੇ ਦੂਸਰੇ ਸਿੰਘਾਂ ਨੇ ਪੜਨੀ ਪਾਰ ਉਹ ਥੋੜਾ ਜਿਹਾ ਪਹਿਲਾਂ ਸ਼ੁਰੂ ਕਰ ਲੈਂਦੇ ਨੇ ਖਾਸ ਤਰ੍ਹਾਂ ਦਾ ਇਹ ਹੈ ਉਹ ਸ਼ਬਦ ਪੜਦੇ ਪੜਦੇ ਦਰਸ਼ਨੀ ਡਿਉੜੀ ਤੋਂ ਆ ਕੇ ਅੰਦਰ ਕਰਮੰਦਰ ਸਾਹਿਬ ਜਦੋਂ ਪਹੁੰਚਦੇ ਨੇ ਨਮਸਕਾਰ ਕਰਕੇ ਜਦੋਂ ਅੰਦਰ ਵੜਨਾ ਹੁੰਦਾ ਏ ਉਦੋਂ ਕੀਰਤਨ ਬੰਦ ਹੋ ਜਾਂਦਾ ਹੈ ਇੱਕੋ ਵਾਰ ਕੀਰਤਨ ਬੰਦ ਹੁੰਦਾ ਖਰਮੰਦਰ ਸਾਹਿਬ ਜਦੋਂ ਸ਼ਾਮਾਂ ਨੂੰ ਬਾਬਾ ਬੁੱਢਾ ਸਾਹਿਬ ਦੀ ਚਲਾਈ ਝੌਂਕੀ ਦੀ ਸੰਗਤ ਪਹੁੰਚਦੀਏ ਪਾਵੇਂ ਕੋਈ ਰਾਜਾ ਆਵੇ ਕੋਈ ਆਵੇ ਤਦੇ ਕੀਰਤਨ ਬੰਦ ਨਹੀਂ ਹੁੰਦਾ ਉਦੋਂ ਹੁੰਦਾ ਉਹ ਫਿਰ ਜਿਹੜੀ ਸੰਗਤ ਇਹ ਨਾ ਉਹ ਸ਼ਬਦ ਪੜਦੀ ਪੜਦੀ ਪਰਕਰਮਾਂ ਕਰਕੇ ਫਿਰ ਦਰਵਾਜ਼ੇ ਤੇ ਆ ਕੇ ਸਾਹਮਣੇ ਵਾਲੇ ਤੇ ਅਰਦਾਸ ਕਰਦੀ ਏ ਤੇ ਅਰਦਾਸ ਕਰਨ ਤੋਂ ਬਾਅਦ ਉਹਨਾਂ ਦੇ ਕੋਲ ਬਾਹਰ ਕੋਈ ਨਾ ਕੋਈ ਮਿੱਠਾ ਜਾਂ ਪ੍ਰਸ਼ਾਦ ਹੁੰਦਾ ਉਹ ਸੰਗਤ ਨੂੰ ਵਰਤਾ ਕੇ ਉਹ ਵਾਪਸ ਦੁ ਮੁਰਦਦੇ ਨੇ ਫਿਰ ਅੰਦਰ ਕੀਰਤਨ ਆਰੰਭ ਹੁੰਦਾ ਸੰਗਤ ਦੀ ਪਾਵਨਾ ਹੁੰਦੀ ਏ ਭਈ ਇਹ ਚੌਂਕੇ ਵਿੱਚ ਅਸੀਂ ਸ਼ਾਮਿਲ ਹੋ ਕੇ ਜੋ ਮਹਾਰਾਜ ਜੀ ਕੋਲ ਮੰਗਾਗੇ ਉਹ ਕੁਝ ਮਿਲਦਾ ਹੈ ਇਹਦੇ ਵਿੱਚ ਮਹਾਰਾਜ ਜੀ ਦੀ ਹਾਜ਼ਰੀ ਏ ਉਹ ਚੌਂਕੇ ਲਗਾਤਾਰ ਜਿਹੜੀ ਬਾਬਾ ਬੁੱਢਾ ਸਾਹਿਬ ਤੋਂ ਸ਼ੁਰੂ ਹੋਈ ਉਹ ਹੁਣ ਤੱਕ ਚੱਲਦੀ ਹੈ ਫਰੂਨੂ ਵੇਖ ਕੇ ਨਾ ਕੁਝ ਹੋਰ ਵੀ ਚੌਕੀਆਂ ਸ਼ੁਰੂ ਹੋ ਗਈਆਂ ਪਹਿਲਾਂ ਪੰਜ ਸੀ ਫਿਰ ਵਧ ਗਈਆਂ ਕੋਈ ਆਸਾ ਦੀਵਾਰ ਤੋਂ ਪਹਿਲਾਂ ਕੋਈ ਬਾਅਦ ਵਿੱਚ ਕੋਈ ਦੁਪਹਿਰੇ ਕੋਈ ਸ਼ਾਮੀ ਇਥੋਂ ਤੱਕ ਆਪਾਂ ਚੌਕੀਆਂ ਦੀ ਗੱਲ ਕਰ ਰਹੇ ਆ ਨਾ ਤੇ ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਕਿਉਂ ਇੱਕ ਚੌਕੀ ਤੇ ਹੋ ਫਿਰ ਬਾਅਦ ਵਿੱਚ ਸਮੇਂ-ਸਮੇਂ ਨਾਲ ਸੰਗਤ ਵੱਲੋਂ ਗੁਰਮਖਾਂ ਵੱਲੋਂ ਮਾਪੁਰਖਾਂ ਵੱਲੋਂ ਵੀ ਤੋਰੀਆਂ ਇੱਕ ਚੌਂਕੀ ਇਸ ਤਰ੍ਹਾਂ ਦੀ ਏ ਜਿਹੜੀ ਸ਼ਾਮ ਨੂੰ ਅਰਦਾਸ ਕਰਕੇ ਮਹਾਰਾਜ ਦੇ ਚਰਨਾਂ 'ਚ ਅੰਮ੍ਰਿਤਸਰ ਤਵਰ ਮੰਦਰ ਸਾਹਿਬ ਤੋਂ ਜਾਂ ਸ੍ਰੀ ਕਾਲ ਤਖਤ ਸਾਹਿਬ ਜੀ ਤੇ ਖਲੋ ਕੇ ਉਹ ਸੰਗਤ ਤੁਰਦੀ ਸ਼ਬਦ ਪੜਦੀ ਪੜਦੀ ਰਾਤਾਂ ਨੂੰ ਤੁਰ ਕੇ ਤਰਨ ਤਾਰਨ ਸਾਹਿਬ ਪਹੁੰਚਦੀ ਏ ਅੰਮ੍ਰਿਤਪਲੇ ਦੇ ਹੁਕਮਨਾਮਾ ਸਾਹਿਬ ਤੋਂ ਪਹਿਲਾਂ ਉੱਥੇ ਪਹੁੰਚ ਜਾਂਦੀ ਵਾਪਸੀ ਤੇ ਉਹ ਸਾਰੇ ਗੱਡੀਆਂ 'ਚ ਆ ਜਾਂਦੇ ਜਾਂਦੇ ਪੈਦਲ ਇਸੇ ਤਰ੍ਹਾਂ ਇੱਕ ਚੌਂਕੀ ਸ਼੍ਰੀ ਗੁਰਿੰਦਵਾਲ ਸਾਹਿਬ ਵੀ ਸੰਗਤ ਲੈ ਕੇ ਜਾਂਦੀ ਏ ਉਹ ਵੀ ਸਾਰੇ ਜਾਂਦੇ ਪੈਦਲ ਨੇ ਸ਼ਬਦ ਪੜ੍ਹਦੇ ਤੇ ਫਿਰ ਵਾਪਸ ਕਿਸੇ ਨਾ ਕਿਸੇ ਸਾਧਨ ਰਾਈ ਆਉਂਦੇ ਚੌਂਕੀਆਂ ਦਾ ਮਤਲਬ ਸਤਿਗੁਰੂ ਜੀ ਨਾਲ ਪਿਆਰ ਸੰਗਤ ਦਾ ਆਪਸ ਵਿੱਚ ਵੀ ਪਿਆਰ ਬਣਦਾ ਮਹਾਰਾਜ ਜੀ ਦੀ ਯਾਦ ਆਉਂਦੀ ਏ ਉਹਨੂੰ ਪੱਕਾ ਕੀਤਾ ਜਾਂਦਾ ਏ ਘਰ ਘਰ ਗੁਰਬਾਣੀ ਦੀ ਆਵਾਜ਼ ਜਾਂਦੀ ਉਹਨਾਂ ਨੂੰ ਕਹਿੰਦੇ ਭਈ ਚੌਂਕੀਆਂ ਜਿਵੇਂ ਮੈਂ ਪਹਿਲਾਂ ਕਿਹਾ ਏ ਹਰਮੰਦਰ ਸਾਹਿਬ ਜਿਹੜਾ ਅੰਮ੍ਰਿਤ ਵੇਲੇ ਤੋਂ ਰਾਤ ਤੱਕ ਕੀਰਤਨ ਹੁੰਦਾ ਹੈ ਨਾ ਉਹਨਾਂ ਦੇ ਵੀ ਕੁਝ ਹਿੱਸੇ ਨੂੰ ਕਿਹਾ ਜਾਂਦਾ ਚੌਂਕੀ ਆਸਾ ਦੀ ਵਾਰ ਲੱਗੇ ਫਿਰ ਹੁੰਦਾ ਵੀ ਉਹਨ ਬਿਲਾਵਲ ਦੀ ਚੌਂਕੀ ਲੱਗਦੀ ਹੁਣ ਆਰਤੀ ਸ਼ਾਮਾਂ ਨੂੰ ਇਸੇ ਤਰ੍ਹਾਂ ਹੀ ਵੱਖ-ਵੱਖ ਰਾਗਾਂ ਦੇ ਨਾਮ ਦੀਆਂ ਚੌਂਕੀਆਂ ਮਤਲਬ ਉਹ ਇੱਕ ਸਮੇਂ ਦੇ ਅੰਦਰ ਉਸ ਰਾਗ ਵਿੱਚ ਕੀਰਤਨ ਕਰਨਾ ਉਹਦਾ ਸਮਮਕਰ ਕੀਤਾ ਹੁੰਦਾ Então, o que